ਬਟਾਲਾ ਦੇ ਕਾਂਗਰਸ ਭਵਨ ਦੇ ਵਿੱਚ ਅੱਜ ਕਾਂਗਰਸ ਕਮੇਟੀ ਵੱਲੋਂ ਸੰਵਿਧਾਨ ਬਚਾਓ ਦਿਵਸ ਨੂੰ ਮਨਾਇਆ ਜਾ ਰਿਹਾ ਆ। ਕਾਫੀ ਵੱਡਾ ਇਕੱਠ ਜਿਹੜਾ ਆ ਕਾਂਗਰਸੀ ਆਗੂਆਂ ਦਾ ਹੋਇਆ ਆ। ਗੱਲਬਾਤ ਕਰਵਾਉਂਦੇ ਆ ਤੁਹਾਡੀ ਕਾਂਗਰਸ ਆਗੂਆਂ ਦੇ ਨਾਲ।
ਅੱਜ ਕਾਂਗਰਸ ਭਵਨ ਦੇ ਵਿਹੜੇ ਦੇ ਵਿੱਚ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਪ੍ਰੋਗਰਾਮ ਸਾਨੂੰ ਦਿੱਤਾ ਗਿਆ, ਉਹਦੇ ਲਈ ਅੱਜ ਸਾਡੇ ਸੰਜੀਵ ਜੀ ਨੇ ਇੱਥੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਹਰ ਵਰਕਰ ਨੂੰ ਉਹਦੇ ਬਾਰੇ ਜਾਣੂ ਕਰਾਇਆ, ਤਾਂ ਕਿ ਅੱਗਿਓਂ ਤੋਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਜਿਹੜੀ ਵੋਟ ਚੋਰੀ ਹੋ ਰਹੀ ਹੈ, ਉਹ ਨਾ ਹੋ ਸਕੇ। ਇਹ ਪਾਰਟੀ ਹਾਈ ਕਮਾਂਡ ਦਾ ਵੀ ਸਾਡਾ ਪ੍ਰੋਗਰਾਮ ਹੈ ਤੇ ਇਹਦੇ ਨਾਲ ਹੀ ਸਾਨੂੰ ਸੰਵਿਧਾਨ ਜਿਹੜਾ ਬਚਾਉਣਾ, ਵੋਟਾਂ ਦੇ ਚੋਰੀ ਤੋਂ ਸਾਰਾ ਕੁਝ ਜਿਹੜਾ ਹੈ, ਸੰਵਿਧਾਨ ਨੂੰ ਤੋੜੀ ਮਰੋੜੀ ਜਾ ਰਹੇ ਹੈ।
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਮਰਿੰਦਰਮੀਤ ਸਿੰਘ ਜੀ ਐਮਐਲਏ ਸਾਹਿਬ ਦਾ ਪ੍ਰੋਗਰਾਮ ਦਿੱਤਾ ਸੀ ਔਰ ਇਹ ਜ਼ਿਲ੍ਹੇ ਦਾ ਪ੍ਰੋਗਰਾਮ ਬਟਾਲੇ ਕਾਂਗਰਸ ਭਵਨ ਦੇ ਵਿੱਚ ਰੱਖਿਆ ਗਿਆ, ਜਿਸ ਦੀ ਪ੍ਰਧਾਨਗੀ ਸਾਡੇ ਨਗਰ ਨਿਗਮ ਦੇ ਮੇਅਰ ਸੁਖਦੇਵ ਸਿੰਘ ਜੀ ਤੇਜਾ, ਗੁੱਡੂ ਸੇਠ ਜੀ ਨੇ, ਗੁਰਨਾਮ ਜੀ ਧਾਲੀਵਾਲ ਤੋਂ ਔਰ ਜਸ ਭਾਈ ਖੜੇ ਨੇ। ਅਸੀਂ ਸਾਰੇ ਬਲ- ਬਲਾਕਾਂ ਦੇ ਪ੍ਰੈਜ਼ੀਡੈਂਟ ਇੱਥੇ ਇਕੱਠੇ ਹੋਏ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਇਹ ਸੀਗਾ ਵੀ ਵੋਟ ਚੋਰ ਗੱਦੀ ਛੋੜ ਦੇ ਪ੍ਰਤੀ ਰਾਹੁਲ ਗਾਂਧੀ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀਗੀ, ਉਸ ਮੁਹਿੰਮ ਸ਼ੁ- ਸ਼ੁਰੂਆਤ ਨੂੰ ਅਸੀਂ ਸ਼ੁਰੂ ਕਰਦੇ ਹੋਏ ਅੱਜ ਦੇ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ ਵਿੱਚ ਸੰਵਿਧਾਨ ਜਿਹੜਾ ਸੀਗਾ, ਉਹਨੂੰ ਲਾਗੂ ਕਰਨ ਦੀ ਕਹਿੰਦੇ ਪ੍ਰਕਿਰਿਆ ਸ਼ੁਰੂ ਕੀਤੀ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਜਿਹੜਾ ਪੂਰਨ ਤੌਰ ਤੇ ਲਾਗੂ ਕੀਤਾ ਗਿਆ ਸੀ। ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਆਪਣਾ ਸੰਵਿਧਾਨ ਲਿਆਉਣਾ ਚਾਹੁੰਦੀ ਆ, ਕਾਂਗਰਸ ਪਾਰਟੀ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਬਚਾਉਣ ਵਾਸਤੇ ਕਹਿੰਦਾ ਲਾਮਬੰਦ ਖੜੀ ਆ।
ਸਾਡੇ ਕਾਂਗਰਸ ਭਵਨ ਬਟਾਲਾ ਵਿਖੇ ਸੰਵਿਧਾਨ ਦਿਵਸ ਮਨਾਇਆ ਗਿਆ। ਪਹਿਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਉਹਦੀ ਮੁਬਾਰਕਬਾਦ ਦਿੰਦਾ ਕਿ ਇਹ ਸਾਡੇ ਜ਼ਿਲ੍ਹੇ ਦਾ ਪ੍ਰੋਗਰਾਮ ਸੀ, ਪਾੜਾ ਸਾਹਿਬ ਵੱਲੋਂ ਉਲੀਕਿਆ ਗਿਆ ਤੇ ਸਾਡੀ ਟੀਮ ਨੂੰ ਇਹ ਪ੍ਰੋਗਰਾਮ, ਕਿਉਂਕਿ ਉਹਨਾਂ ਦੇ ਕੋਈ ਪਰਸਨਲ ਰੁਝੇਵੇਂ ਸੀ ਤੇ ਉਹਨਾਂ ਨੂੰ ਜਾਣਾ ਪਿਆ, ਤੇ ਸਾਡੀ ਬਟਾਲਾ ਕਾਂਗਰਸ ਨੂੰ ਇਹ ਪ੍ਰੋਗਰਾਮ ਮਿਲਿਆ ਤੇ ਸਾਰੇ ਹੀ ਜਿਹੜੇ ਅਹੁਦੇਦਾਰ ਸਾਥੀ ਮੇਅਰ ਸਾਹਿਬ ਦੀ ਰਹਿਨਮਾਈ ਹੇਠ, ਸੰਜੀਵ ਸ਼ਰਮਾ ਜੀ ਦੀ ਮਹਿ- ਰਹਿਨਮਾਈ ਹੇਠ ਬਟਾਲੇ ਪ੍ਰੋਗਰਾਮ ਕੀਤਾ ਗਿਆ। ਤੇ ਇਹ ਪ੍ਰੋਗਰਾਮ ਜਿਹੜਾ ਵੋਟ ਚੋਰੀ, ਵੋਟ ਚੋਰ ਗੱਦੀ ਛੋੜ ਦੇ ਨਾਂ ਤੇ ਵੀ ਹੈ, ਕਿਉਂਕਿ ਜਿਹੜੀ ਚੋਰੀ, ਵੋਟਾਂ ਦੀ ਚੋਰੀ ਧਾਂਦਲੀ ਹੋ ਰਹੀ ਹੈ, ਹਰਿਆਣੇ ਦੇ ਵਿੱਚ ਵੋਟਾਂ ਦੀ ਚੋਰੀ ਹੋਈ, ਮਹਾਰਾਸ਼ਟਰ ਦੇ ਵਿੱਚ ਵੋਟਾਂ ਦੀ ਚੋਰੀ ਹੋਈ। ਇਸ ਕਰਕੇ ਇਹ ਹੁਣ ਆਪਣੇ ਵਰਕਰਾਂ ਨੂੰ ਜਾਗਰੂਕ ਕਰਨ ਦਾ ਸਮਾਂ ਆ ਗਿਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਤੁਹਾਡੀ ਵੋਟਾਂ ਦੀਆਂ ਲਿਸਟਾਂ ਵਾ, ਉਹਨਾਂ ਦੀ ਚੰਗੀ ਤਰ੍ਹਾਂ ਸਕਰੂਟਨੀ ਕੀਤੀ ਜਾਏ, ਵੇਖਿਆ ਜਾਏ ਕਿ ਕਿਹੜੇ ਪਰਿਵਾਰ 'ਚ ਕਿੰਨੇ ਜੀ ਹੈ। ਤੇ ਆਲਰੇਡੀ ਸਾਨੂੰ ਪਤਾ ਕਿ ਇਹਦੇ 'ਚ ਕਿਤੇ ਇਹਨਾਂ ਨੇ ਵਧਾ ਤੇ ਨਹੀਂ ਦਿੱਤੇ, ਇਹਨਾਂ ਨੇ ਕਿਤੇ ਕਾਂਗਰਸੀਆਂ ਦੀਆਂ ਵੋਟਾਂ ਕੱਟ ਤੇ ਨਹੀਂ ਦਿੱਤੀਆਂ। ਇਹ ਬੜਾ ਕੁਝ ਵੇਖਣਾ ਪਏਗਾ। ਇਹ ਜਿਹੜਾ ਪ੍ਰੋਗਰਾਮ ਹੈ, ਇਸ ਸੰਬੰਧ 'ਚ ਉਲੀਕਿਆ ਗਿਆ ਤੇ ਆਉਣ ਵਾਲੇ ਪ੍ਰੋਗਰਾਮ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਇਸ ਸੰਬੰਧ 'ਚ ਪ੍ਰੋਗਰਾਮ ਹੁੰਦੇ ਰਹਿਣਗੇ।
ਅ, ਜਿਹਦੇ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਜਿਹੜਾ ਸੀ ਉਹ ਮਨਜ਼ੂਰ ਕੀਤਾ ਗਿਆ ਸੀ, ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀਗਾ। ਔਰ ਇਸ ਦਿਨ ਦੇ ਉੱਤੇ ਸਾਨੂੰ ਸੱਦਾ ਦ- ਦਿੱਤਾ ਗਿਆ ਸੀ ਅੱਜ ਸੰਜੀਵ ਸ਼ਰਮਾ ਹੋਣਾਂ ਵੱਲੋਂ ਇਹ ਦਿਵਸ ਮਨਾਉਣ ਲਈ। ਔਰ ਸੰਵਿਧਾਨ ਨੂੰ ਅੱਜ ਵਾਕਈ ਖਤਰਾ ਪੈਦਾ ਹੋ ਚੁੱਕਾ ਹੈਗਾ ਵਾ, ਕਿਉਂਕਿ ਜਿਹੜੇ ਸੱਜੇ ਪੱਖੀ ਹੁੰਦੇ ਨੇ।